ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਲਓ ਬੇਨਤੀ ਹੈ ਭਾਈ, ਗੱਲਾਂ ਨਾ ਕਰਿਓ। ਜਿਹੜੀਆਂ ਵੀ ਮਾਵਾਂ ਗੱਲਾਂ ਕਰਦੀਆਂ ਨੇ ਇਹਨਾਂ ਦਰਬਾਰ ਦੇ ਵਿੱਚ ਆਪਾਂ ਕੁਝ ਮਿੰਟ ਬਸ ਹੋਰ ਵਿਚਾਰ ਕਰਨੀ ਹੈ। ਇਹ ਵਿਚਾਰ ਕੋਈ ਆਮ ਨਹੀਂ ਹੁੰਦੀ। ਜੇ ਅਸੀਂ ਆਮ ਸਮਝੀਏ, ਜਿੱਦਾਂ ਅਸੀਂ ਦੁਨੀਆ ਦੀਆਂ ਗੱਲਾਂ ਕਰਦੇ ਹਾਂ, ਇਹ ਉਹ ਗੱਲਾਂ ਨਹੀਂ ਹੈ। ਆ ਜਿਹੜਾ ਸਮਾਂ ਆਪਾਂ ਰਲ ਕੇ ਬੈਠੇ ਆ ਨਾ, ਬਜ਼ੁਰਗ ਮਾਂ ਮਾਂ ਸੰਤੋਸ਼ ਰਾਣੀ, ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਰਲ ਮਿਲ ਕੇ ਇਕੱਤਰ ਹੋਏ ਆ, ਇੱਕ ਬੇਨਤੀ ਕਰਨ ਲਈ ਕਿ ਸੱਚੇ ਪਾਤਸ਼ਾਹ ਕਿਰਪਾ ਕਰੀ, ਮਾਂ ਤੇ ਸਾਡੇ ਵਿੱਚੋਂ ਚਲੀ ਗਈ ਹੈ, ਹੁਣ ਕਿਰਪਾ ਕਰੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼। ਜੇ ਤੁਸੀਂ ਸਾਰੇ ਜਾਣੇ ਮਾਂ ਦੀ ਯਾਦ ਵਿੱਚ ਆਏ ਹੋ ਨਾ, ਮਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਹੋ, ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਆਏ ਹੋ, ਤੇ ਬਸ ਕੁਝ ਕੁ ਮਿੰਟ ਚੁੱਪ ਰਹੋ, ਆਪਾਂ ਵਿਚਾਰਾਂ ਕਰਦੇ ਹਾਂ, ਉਹ ਰੱਬ ਦਾ ਨਾਮ ਜਪ ਲਿਓ। ਜਿਹੜਾ ਆਪਾਂ ਦੁਨੀਆ ਦੀਆਂ ਗੱਲਾਂ ਕਰਦੇ ਹਾਂ ਨਾ ਹੁਣ ਬਹਿ ਕੇ, ਇੰਨਾ ਕੁ ਟਮਾਂ ਆਪਾਂ ਦੁਨੀਆ ਦੀਆਂ ਗੱਲਾਂ ਛੱਡ ਦਈਏ, ਬਸ ਇੱਕ ਨਾਮ ਜਪ ਲਈਏ। ਬੈਠਣਾ ਤੇ ਉਹ ਵੀ ਹੈ, ਜੇ ਅਸੀਂ ਕਿਸੇ ਪਾਸੇ ਹੋਰ ਦਿਮਾਗ ਲਾ ਕੇ ਬੈਠਾਂਗੇ ਫਿਰ ਸਰੀਰ ਇੱਥੇ ਬੈਠਾ ਮਨ ਹੈ ਨਹੀਂ। ਤੇ ਮਹਾਰਾਜ ਕਹਿੰਦੇ ਜਿੰਨਾ ਚਿਰ ਮਨ ਦੀ ਹਾਜ਼ਰੀ ਨਹੀਂ ਨਾ ਕੋਈ ਭਰਦਾ ਪਰਮੇਸ਼ਰ ਦੇ ਨਾਮ ਦੇ ਵਿੱਚ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਪਰਮੇਸ਼ਰ ਦੇ ਬੱਚੇ ਆ ਸਾਰੇ, ਇੱਕ ਮਾਲਕ ਦੇ, ਇੱਕ ਨਿਰੰਕਾਰ ਦੇ ਬੱਚੇ ਆ। ਮਹਾਰਾਜ ਕਹਿੰਦੇ ਜਿਹੜਾ ਮਨ ਕਰਕੇ ਨਾਮ ਜਪਦਾ ਉਹ ਬੰਦਾ ਦੂਜੇ ਬੰਦੇ ਨਾਲੋਂ ਕਿਤੇ ਜ਼ਿਆਦਾ ਸੌਖਾ ਹੁੰਦਾ ਹੈ। ਹੁਣ ਆਪਾਂ ਸ਼ਬਦ ਪੜ੍ਹਿਆ, ਵੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ। ਸਭ ਤੋਂ ਪਹਿਲਾਂ ਤਾਂ ਮਹਾਰਾਜ ਕਹਿੰਦੇ ਬੰਦਾ ਜਦੋਂ ਦਾ ਸੁਰਤ ਸੰਭਲ ਗਈ, ਇਹ ਗੱਲ ਭੁੱਲ ਗਿਆ ਕਿ ਮੈਂ ਮਰਨਾ ਹੈ। ਸਗੋਂ ਜਿੱਥੇ ਮਰਨ ਦੀ ਗੱਲ ਚੱਲਦੀ ਹੈ ਉੱਥੋਂ ਡਰ ਕੇ ਭੱਜ ਲੈਂਦਾ ਹੈ, ਮਰਨ ਦੀਆਂ ਗੱਲਾਂ ਬਹਿ ਕੇ ਸੁਣਦਾ ਨਹੀਂ। ਕਿਉਂ? ਕਿਉਂਕਿ ਫਿਰ ਮਨ ਡਿਪਰੈਸ਼ਨ ਦੇ ਵਿੱਚ ਲਿਆ ਜਾਂਦਾ ਹੈ, ਟੈਨਸ਼ਨ ਕਰਦਾ ਵੀ ਮੈਂ ਮਰ ਜਾਣਾ ਹੈ। ਤੇ ਸੱਚੇ ਪਾਤਸ਼ਾਹ ਜੀ ਦੱਸਣਾ ਕਰਦੇ ਨੇ, ਵੇਖੋ ਬੰਦਾ ਚੱਲਿਆ ਚੌ ਜਣਿਆਂ ਦਾ ਕੰਨ। ਕਹਿੰਦੇ ਜਦੋਂ ਬੰਦਾ ਸੰਸਾਰ ਤੇ ਆਪਣੀ ਕਮਾਈ ਛੱਡ ਕੇ ਜਾਂਦਾ ਹੈ, ਆਪਣੇ ਧੀਆਂ ਪੁੱਤਰ ਛੱਡ ਕੇ ਜਾਂਦਾ ਹੈ, ਆਪਣੇ ਕੰਮ ਕਾਜ ਛੱਡ ਕੇ ਜਾਂਦਾ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੋਰ ਸਾਰੇ ਕੰਮਾਂ ਦੇ ਵਿੱਚ ਉਹ ਸੰਪੂਰਨ ਹੋ ਜਾਂਦਾ ਹੈ। ਹੁਣ ਬੰਦਾ ਆਉਂਦਾ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਅਸੀਂ ਸਾਰੇ ਮਨੁੱਖ ਹੈ, ਕੋਈ ਔਰਤ ਦੀ ਜੂਨ ਦੇ ਵਿੱਚ ਹੈ, ਕੋਈ ਪੁਰਸ਼ ਦੀ ਜੂਨ ਦੇ ਵਿੱਚ ਹੈ। ਚੁਰਾਸੀ ਲੱਖ ਜੂਨ ਹੈ ਤੇ ਅਸੀਂ ਸਾਰੇ ਇੱਕ ਪਰਮੇਸ਼ਰ ਦੇ ਸਾਜੇ ਹੋਏ ਜੀਵ ਹਾਂ। ਚੁਰਾਸੀ ਲੱਖ ਦੇ ਵਿੱਚੋਂ ਇੱਕ ਜੂਨੀ ਸਾਡੀ ਹੈ, ਜਿਹਨੂੰ ਅਸੀਂ ਮਨੁੱਖਾ ਜੂਨੀ ਕਹਿੰਦੇ ਹਾਂ, ਮਾਨਸ ਜੂਨੀ ਕਹਿੰਦੇ ਹਾਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੇਖੋ ਬੰਦੇ ਦੀ ਸਿਆਣਪ ਵੇਖੋ, ਵੱਡੀਆਂ ਵੱਡੀਆਂ ਬੰਦਾ ਡਿਗਰੀਆਂ ਕਰ ਲੈਂਦਾ ਹੈ, ਵੱਡੇ ਵੱਡੇ ਕਾਲਜਾਂ ਦੇ ਵਿੱਚ ਕੋਈ ਸਟੱਡੀ ਕਰ ਲੈਂਦਾ ਹੈ, ਦੁਨੀਆ ਦੀ ਸਭ ਤੋਂ ਮਹਿੰਗੀ ਤੋਂ ਮਹਿੰਗੀ ਪੜ੍ਹਾਈ ਕਰ ਲੈਂਦਾ ਹੈ, ਪਰ ਮਹਾਰਾਜ ਕਹਿੰਦੇ ਇੰਨੀ ਕੁ ਅਕਲ ਨਹੀਂ ਸਿੱਖਦਾ ਕਿ ਜਿੰਨੀ ਰੋਟੀ ਖਾਣੀ ਜ਼ਰੂਰੀ ਹੈ ਨਾ, ਜਿੰਨਾ ਪ੍ਰਸ਼ਾਦਾ ਛਕਣਾ ਜ਼ਰੂਰੀ ਹੈ, ਓਨਾ ਹੀ ਉਹ ਤੋਂ ਕਿਤੇ ਜ਼ਿਆਦਾ ਨਾਮ ਜਪਣਾ ਜ਼ਰੂਰੀ ਹੈ। ਰੀਅਲ ਦੇ ਵਿੱਚ ਅਸੀਂ ਇੱਕ ਸਫ਼ਰ ਤੇ ਆਏ ਹੋਏ ਹਾਂ, ਸਾਰੇ ਲੋਕ, ਸਾਰੀ ਦੁਨੀਆ ਦੇ ਲੋਕ। ਅਨੇਕਾਂ ਜੰਮਦੇ ਨੇ, ਅਨੇਕਾਂ ਮਰਦੇ ਨੇ। ਇਹ ਜਿਹੜੀ ਕੁਦਰਤ ਦਾ ਕਰਿਸ਼ਮਾ ਹੈ, ਇਹ ਜਿਹੜੀ ਕੁਦਰਤ ਦੀ ਮਰਿਆਦਾ ਹੈ, ਇਹ ਭਾਈ ਐਈਂ ਚੱਲੀ ਆਉਂਦੀ ਹੈ। ਸਾਡੇ ਮਾਂ ਪਿਓ ਹੋਏ, ਗਾਹਾਂ ਉਹਨਾਂ ਦੇ ਮਾਂ ਪਿਓ ਹੋਏ, ਇੱਦਾਂ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਜਿਵੇਂ ਨਵੀਂ ਫਸਲ ਤੁਰੀ ਜਾਂਦੀ ਹੈ, ਪੁਰਾਣੀ ਜਾਈ ਜਾਂਦੀ ਹੈ, ਨਵੇਂ ਆਈ ਜਾਂਦੇ ਆ, ਪੁਰਾਣੇ ਜਾਈ ਜਾਂਦੇ ਆ। ਇੱਦਾਂ ਇਹ ਰੀਅਲ ਹੈ, ਇਹ ਸੱਚ ਹੈ ਜ਼ਿੰਦਗੀ ਦਾ ਵੀ ਅਸੀਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਮਰ ਜਾਣਾ ਹੈ। ਅਸੀਂ ਸਾਰੇ ਮੌਤ ਦੀ ਕਤਾਰ ਦੇ ਵਿੱਚ ਖੜ੍ਹੇ ਹਾਂ। ਜਿਵੇਂ ਸਿੰਮ ਦਾ ਪਤਾ ਹੁੰਦਾ ਨਾ, ਮੋਬਾਈਲ ਦੇ ਸਿੰਮ ਦਾ ਵੀ ਡਾਟਾ ਕਦੋਂ ਖਤਮ ਹੋ ਜਾਣਾ ਹੈ, ਇੱਦਾਂ ਜ਼ਿੰਦਗੀ ਦੇ ਡਾਟੇ ਦਾ ਕੋਈ ਪਤਾ ਨਹੀਂ। ਮਹਾਰਾਜ ਕਹਿੰਦੇ ਦੇਖ, ਤੈਨੂੰ ਪਤਾ ਹੈ ਵੀ ਤੈਨੂੰ ਇਸ ਗੱਲ ਦਾ ਪਤਾ ਨਹੀਂ ਹੈ ਵੀ ਤੂੰ ਕਦੋਂ ਮਰ ਜਾਣਾ ਹੈ। ਤੇ ਮਹਾਰਾਜ ਕਹਿੰਦੇ ਫਿਰ ਫਿਕਰ ਕਿਉਂ ਨਹੀਂ ਕਰਦਾ ਭਾਈ, ਇਹ ਜ਼ਿੰਦਗੀ ਤੇਰਾ ਪੇਪਰ ਹੈ, ਤੂੰ ਆਪਣੇ ਬੱਚੇ ਵੀ ਪਾਲ, ਆਪਣੇ ਕੰਮ ਧੰਦੇ ਵੀ ਸੰਭਾਲ, ਦੁਨੀਆ ਦਾ ਆਨੰਦ ਵੀ ਮਾਣ, ਪਰ ਰੱਬ ਦੀ ਮਰਿਆਦਾ 'ਚ ਰਹਿ ਕੇ ਮਾਣ। ਕੰਮ ਉਹ ਕਰ ਜਿਹੜੇ ਕੰਮਾਂ ਤੋਂ ਪਰਮੇਸ਼ਰ ਖੁਸ਼ ਹੋਵੇ। ਆਦਤ ਉੱਦਾਂ ਦੀ ਬਣਾ ਕੇ ਰੱਖ ਜਿਹੜੀ ਆਦਤ ਤੋਂ ਮਾਲਕ ਖੁਸ਼ ਹੋਵੇ। ਸਰੀਰ ਦੇ ਬਸਤਰ ਉੱਦਾਂ ਦੇ ਪਹਿਨ ਜਿੱਦਾਂ ਦੇ ਪਰਮੇਸ਼ਰ ਖੁਸ਼ ਹੁੰਦਾ ਹੈ। ਸਰੀਰ ਦੀ ਮਰਿਆਦਾ ਉੱਦਾਂ ਦੀ ਰੱਖ ਜਿੱਦਾਂ ਦੀ ਨਾਲ ਪਰਮੇਸ਼ਰ ਖੁਸ਼ ਹੁੰਦਾ ਹੈ। ਮਹਾਰਾਜ ਕਹਿੰਦੇ ਭਾਈ ਰੀਅਲ ਜ਼ਿੰਦਗੀ ਇਹ ਹੈ ਕਿ ਬੰਦਾ ਦੁਨੀਆ ਦੇ ਧੰਦੇ ਕਰਦਾ ਕਰਦਾ ਰੱਬ ਦੇ ਨਾਮ ਨੂੰ ਭੁੱਲ ਜਾਂਦਾ ਹੈ। ਜਦੋਂ ਫਿਰ ਬੰਦਾ ਰੱਬ ਦੇ ਨਾਮ ਨੂੰ ਭੁੱਲ ਜਾਂਦਾ ਹੈ, ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਦੋਂ ਕੋਈ ਬੰਦਾ ਆਪਣੇ ਅੱਲਾ ਨਾਲੋਂ, ਰਾਮ ਨਾਲੋਂ, ਵਾਹਿਗੁਰੂ ਦੇ ਨਾਲੋਂ ਬੇਮੁਖ ਹੁੰਦਾ ਹੈ। ਬੇਮੁਖ ਹੋਣਾ ਕੀ ਹੈ? ਮੰਨ ਲਓ ਜਿੱਦਾਂ ਅੱਲਾ ਕਹਿੰਦਾ ਹੈ, ਜਿੱਦਾਂ ਪਰਮੇਸ਼ਰ ਕਹਿੰਦਾ ਹੈ, ਜਿੱਦਾਂ ਰਾਮ ਕਹਿੰਦਾ ਹੈ, ਜਿੱਦਾਂ ਵਾਹਿਗੁਰੂ ਕਹਿੰਦਾ ਹੈ, ਜਿੱਥੇ ਵੀ ਬੰਦਾ ਬਲੀਵ ਕਰਦਾ ਹੈ, ਜੇਕਰ ਜਿੱਥੇ ਬੰਦਾ ਬਲੀਵ ਕਰਦਾ ਹੈ, ਜਿਹੜੇ ਪਰਮੇਸ਼ਰ ਨੂੰ ਬੰਦਾ ਰੱਬ ਮੰਨਦਾ ਹੈ, ਜਿਸ ਫਿਰਕੇ ਦੇ ਵਿੱਚ ਜਿਸ ਬੰਦੇ ਨੇ ਜਨਮ ਲੈ ਲਿਆ ਹੈ, ਮਹਾਰਾਜ ਕਹਿੰਦੇ ਜੇ ਆਪਣੇ ਪਰਮੇਸ਼ਰ ਦੇ ਬਚਨਾਂ ਨੂੰ ਨਹੀਂ ਨਾ ਮੰਨਦਾ, ਜਿਹੜੇ ਰੱਬ ਨੂੰ ਧਿਆਉਂਦਾ ਹੈ, ਜੇ ਉਹਦੀ ਪੂਰੀ ਗੱਲ ਨੂੰ ਨਹੀਂ ਮੰਨਦਾ, ਤਾਂ ਮਹਾਰਾਜ ਕਹਿੰਦੇ ਐਦਾਂ ਹੈ ਜਿਵੇਂ ਇੱਕ ਬੰਦਾ ਦੋ ਬੇੜੀਆਂ ਦੇ ਵਿੱਚ ਸਵਾਰ ਹੋਵੇ। ਇਹ ਰੀਅਲ ਜ਼ਿੰਦਗੀ ਹੈ ਭਾਈ ਬੰਦੇ ਦੀ। ਬਾਕੀ ਹੁਣ ਜੇ ਦੁਨੀਆ ਦੇ ਵਿੱਚ ਕਮਾਈ ਦੀ ਗੱਲ ਕਰੀਏ, ਕਿ ਹਰੇਕ ਬੰਦਾ ਕਮਾਈ ਦੀ ਦੌੜ ਦੇ ਵਿੱਚ ਲੱਗਿਆ ਹੈ। ਹਾਂ, ਜਿੱਥੋਂ ਤੱਕ ਮਾਇਆ ਇੱਕ ਗੁਜ਼ਰਾਨ ਹੈ, ਮਹਾਰਾਜ ਕਹਿੰਦੇ ਮਾਇਆ ਦੀ ਕੋਈ ਗੱਲ ਨਹੀਂ, ਦੁਨੀਆ ਵਾਲਾ ਧਨ ਬੰਦਾ ਜਿੰਨਾ ਮਰਜ਼ੀ ਕਮਾਵੇ, ਪਰ ਜਦੋਂ ਦੁਨੀਆ ਦਾ ਧਨ ਕਮਾ ਕੇ ਬੰਦਾ ਫਿਰ ਪੱਬਾਂ ਦੇ ਵਿੱਚ, ਕਲੱਬਾਂ ਦੇ ਵਿੱਚ ਜਾਂਦਾ ਹੈ, ਮਾੜੇ ਨਸ਼ਿਆਂ ਵੱਲ ਜਾਂਦਾ ਹੈ, ਮਾੜੀਆਂ ਆਦਤਾਂ ਵੱਲ ਜਾਂਦਾ ਹੈ, ਭਾਵੇਂ ਉਹ ਔਰਤ ਹੈ ਭਾਵੇਂ ਪੁਰਸ਼ ਹੈ। ਸਭ ਜੀਵਾਂ ਦੀ ਗੱਲ ਕਰ ਰਹੀ ਹੈ ਮਹਾਰਾਜ ਦੀ ਬਾਣੀ, ਭਾਵੇਂ ਉਹ ਕੈਨੇਡਾ ਦਾ, ਭਾਵੇਂ ਅਮਰੀਕਾ ਦਾ, ਭਾਵੇਂ ਕਿਸੇ ਵੀ ਸਟੇਟ ਦਾ, ਭਾਵੇਂ ਕੋਈ ਗੋਰਾ ਭਾਵੇਂ ਕੋਈ ਕਾਲਾ ਹੈ, ਹਰ ਇੱਕ ਮਨੁੱਖ ਦੀ ਜ਼ਿੰਦਗੀ 'ਚ ਉਦੋਂ ਹੀ ਸੁੱਖ ਆਉਂਦਾ ਹੈ ਜਦੋਂ ਉਹ ਇੱਕ ਪਰਮੇਸ਼ਰ ਦੇ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਲੈਂਦਾ ਹੈ। ਜਦੋਂ ਇਕੱਲਾ ਮੱਥਾ ਟੇਕਣ ਤੱਕ ਸੀਮਿਤ ਰਹਿੰਦਾ ਹੈ ਨਾ, ਹਰ ਰੋਜ਼ ਆਪਣੇ ਬਿਜ਼ਨਸ ਨੂੰ ਕਰਦਾ ਹੈ, ਕੰਮ ਧੰਦਿਆਂ ਨੂੰ ਕਰਦਾ ਹੈ, ਤੇ ਰੋਜ਼ ਮੱਥਾ ਵੀ ਟੇਕਦਾ ਹੈ, ਰੋਜ਼ ਆਪਣੇ ਪ੍ਰਭੂ ਦੀ ਪੂਜਾ ਵੀ ਕਰਦਾ ਹੈ, ਤੇ ਮਹਾਰਾਜ ਕਹਿੰਦੇ ਉਹਦੇ ਆਖੇ ਲੱਗਦਾ ਨਹੀਂ। ਜਿਹੜੇ ਉਹ ਕੰਮ ਕਹਿੰਦਾ ਵੀ ਭਾਈ ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਨੂੰ ਦੁੱਖ ਨਹੀਂ ਦੇਣਾ, ਜੇ ਤੇਰੇ ਕੋਲ ਧਨ ਬਹੁਤਾ ਹੈ, ਤੇਰੇ ਕੋਲ ਪੀੜ੍ਹੀਆਂ ਦਾ ਧਨ ਹੈ, ਤਾਂ ਜਿੱਥੇ ਤੂੰ ਉਹ ਧਨ ਨੂੰ ਨਸ਼ਿਆਂ ਦੇ ਵਿੱਚ ਖਰਚ ਕਰਦਾ ਹੈ, ਪੱਬਾਂ ਕਲੱਬਾਂ ਦੇ ਵਿੱਚ ਖਰਚ ਕਰਦਾ ਹੈ, ਜਾਂ ਮਾੜੇ ਲੱਚਰਪੁਣੇ ਦੇ ਵਿੱਚ ਖਰਚ ਕਰਦਾ ਹੈ, ਮਹਾਰਾਜ ਕਹਿੰਦੇ ਲੋੜਵੰਦਾਂ ਦੀ ਮਦਦ ਕਰੋ। ਜੇ ਕੋਈ ਬੰਦਾ ਆਪਣਾ ਇਲਾਜ ਨਹੀਂ ਕਰਵਾ ਸਕਦਾ, ਗਰੀਬ ਹੈ, ਆਪਣੀ ਸਾਰੀ ਪੂੰਜੀ ਬਿਮਾਰੀ ਤੇ ਲਾ ਬੈਠਾ ਹੈ, ਤੇ ਜੇ ਉਹਦੇ ਕੋਲ ਇਲਾਜ ਕਰਵਾਉਣ ਨੂੰ ਪੈਸੇ ਨਹੀਂ ਹੈ, ਤਾਂ ਮਹਾਰਾਜ ਕਹਿੰਦੇ ਜਿੱਥੇ ਬੰਦਾ ਸ਼ਰਾਬਾਂ ਪੀਂਦਾ ਜਾਂ ਹੋਰ ਆਦਿਕ ਮਹਿੰਗੇ ਨਸ਼ੇ ਕਰਦਾ ਹੈ, ਜੇ ਕਿਸੇ ਗਰੀਬ ਨੂੰ ਦਵਾਈ ਦਵਾ ਦਿੱਤੀ ਜਾਵੇ, ਇਹ ਮਹਾਰਾਜ ਕਹਿੰਦੇ ਧਨ ਸਫਲਾ ਹੈ। ਤੇ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਵੀ ਇਹ ਦੁਨੀਆ ਦੇ ਬੰਦੇ, ਤੂੰ ਆਪਣੇ ਬਿਜ਼ਨਸ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ, ਆਪਣੇ ਘਰ ਕੰਮ ਧੰਦੇ ਕਰਦੇ ਹੋਏ ਸੰਤ ਬਣਨਾ ਕਿਵੇਂ? ਕੋਈ ਜ਼ਰੂਰ ਨਹੀਂ ਹੈ, ਕੋਈ ਜ਼ਰੂਰਤ ਨਹੀਂ ਹੈ ਵੀ ਅਸੀਂ ਜੰਗਲਾਂ 'ਚ ਜਾ ਕੇ ਸੰਤ ਬਣ ਸਕਦੇ ਹਾਂ, ਜਾਂ ਅਸੀਂ ਵੱਖ-ਵੱਖ ਧਰਮਾਂ ਦੇ ਪਹਿਰਾਵੇ ਨੂੰ ਪਹਿਨ ਕੇ ਸੰਤ ਬਣ ਸਕਦੇ ਹਾਂ। ਪਹਿਰਾਵਾ ਪਾ ਲੈਣਾ ਇਹ ਸੰਤ ਨਹੀਂ ਹੈ। ਬੰਦੇ ਦੇ ਕੰਮਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਸੰਤਾਂ ਵਾਲੀ ਮਰਿਆਦਾ ਝਲਕੇ, ਬੰਦੇ ਦੀ ਬੋਲੀ ਦੇ ਵਿੱਚੋਂ ਓਨੀ ਮਿਠਾਸ ਹੋਵੇ ਜਿੰਨੀ ਮਿਠਾਸ ਇੱਕ ਕੁਦਰਤ ਦਾ ਜ਼ਿਕਰ ਕਰਦੀ ਹੈ। ਮਨੁੱਖ ਸਾਰੀ ਕਾਇਨਾਤ ਨੂੰ ਸਤਿਕਾਰ ਕਰਦਾ ਹੋਵੇ, ਕਿਸੇ ਨੂੰ ਊਚ ਨੀਚ ਨਾ ਸਮਝਦਾ ਹੋਵੇ, ਕਿਸੇ ਨੂੰ ਸ਼ੂਦਰ ਨਾ ਸਮਝਦਾ ਹੋਵੇ, ਕਿ ਕਿਸ ਕੋਈ ਗਰੀਬੀ ਅਮੀਰੀ ਨਹੀਂ ਹੈ। ਅਸਲੀ ਅਮੀਰੀ ਹੈ ਮਹਾਰਾਜ ਕਹਿੰਦੇ ਚੰਗੇ ਗੁਣਾਂ ਦੀ। ਜੇ ਕੋਈ ਬੰਦਾ ਦੁਨੀਆ ਦਾ ਰਾਜਾ ਹੋਵੇ ਨਾ, ਬਹੁਤਾ ਧਨ ਵੀ ਹੋਵੇ, ਬਹੁਤੇ ਵੱਡੇ ਵੱਡੇ ਬਿਜ਼ਨਸ ਵੀ ਹੋਣ, ਤੇ ਜੇ ਉਹਨੂੰ ਅਕਲ ਨਾ ਹੋਵੇ, ਆਪਣੀ ਪਰਜਾ ਤੇ ਜ਼ੁਲਮ ਕਰਦਾ ਹੋਵੇ, ਲੋਕਾਂ ਦਾ ਘਾਣ ਕਰਵਾਉਂਦਾ ਹੋਵੇ, ਵਿੱਦਿਆ ਦਾ ਕਤਲ ਕਰਦਾ ਹੋਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਜਿਹੜੇ ਐਸੇ ਲੋਕ ਨੇ ਨਾ, ਇਹ ਗਿਣੇ ਜਾਂਦੇ ਨੇ ਬੇਮੁਖ ਮਨਮੁਖ ਲੋਕ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਇਹ ਭੁੱਲ ਚੁੱਕੇ ਹੁੰਦੇ ਨੇ ਕਿ ਮੈਂ ਵੀ ਇਹ ਦੁਨੀਆ ਨੂੰ ਛੱਡ ਕੇ ਜਾਣਾ ਹੈ। ਜੇ ਮੈਂ ਅੱਜ ਬੇਈਮਾਨੀਆਂ ਵਾਲੀ ਜ਼ਿੰਦਗੀ ਜਿਉਣਾ, ਜੇ ਮੈਂ ਅੱਜ ਇੱਕ ਰਾਖਸ਼ਾਂ ਵਾਲੀ ਜ਼ਿੰਦਗੀ ਜਿਉਣਾ, ਤਾਂ ਮਹਾਰਾਜ ਕਹਿੰਦੇ ਆਹ ਜਿਹੜੀ ਤੇਰੇ ਸਰੀਰ ਦੇ ਵਿੱਚ ਰੂਹ ਹੈ ਨਾ, ਇਹ ਸਫ਼ਰ ਕਰਦੀ ਹੈ।
ਚੁਰਾਸੀ ਲੱਖ ਜੂਨੀ ਦਾ ਸਫ਼ਰ ਕਰਦੀ ਹੈ ਬੰਦੇ ਦੀ ਰੂਹ। ਜਿੱਦਾਂ ਅੱਜ ਮਾਤਾ ਜੀ ਸਾਡੇ ਵਿੱਚੋਂ ਗਏ ਨੇ ਨਾ, ਤਾਂ ਅਸੀਂ ਉਸ ਵਿਸ਼ੇ ਤੇ ਵਿਚਾਰ ਕਰ ਰਹੇ ਹਾਂ, ਉਸੇ ਟੌਪਿਕ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਜਦੋਂ ਸਰੀਰ ਜਾਂਦਾ, ਹੁਣ ਮਾਤਾ ਜੀ ਚਲੇ ਗਏ ਨੇ, ਇਹਨਾਂ ਦੇ ਵਿੱਚ ਜਿਹੜੀ ਰੂਹ ਸੀ ਜਦੋਂ ਉਹ ਪਰਮੇਸ਼ਰ ਨੇ ਆਪਣਾ ਪ੍ਰਕਾਸ਼ ਖਿੱਚ ਲਿਆ ਤੇ ਪਿੱਛੇ ਸਰੀਰ ਰਹਿ ਗਿਆ। ਇਹ ਸਰੀਰ ਦੀ ਕੋਈ ਵੈਲਿਊ ਨਹੀਂ ਹੈ। ਜੇਕਰ ਵੈਲਿਊ ਹੈ ਤੇ ਰੂਹ ਦੀ ਹੈ ਜਿਹੜੀ ਬੰਦੇ ਦੇ ਅੰਦਰ ਹੈ। ਤੇ ਮਹਾਰਾਜ ਕਹਿੰਦੇ ਉਹ ਰੂਹ ਫਿਰ ਕਿੱਦਾਂ ਦਾ ਰੰਗ ਢਾਲਦੀ ਹੈ ਆਪਣੇ ਤੇ, ਜਿੱਦਾਂ ਦੀ ਸੰਗਤ ਵਿੱਚ ਬੰਦਾ ਜਾਣ ਲੱਗ ਜਾਏ। ਜੇ ਕੋਈ ਅੰਮ੍ਰਿਤ ਵੇਲੇ ਉੱਠਦਾ ਹੈ, ਆਪਣੇ ਕੰਮ ਧੰਦੇ ਜਾਣ ਤੋਂ ਪਹਿਲਾਂ ਆਪਣੇ ਰੱਬ ਦੀ ਬਾਣੀ ਨੂੰ ਪੜ੍ਹਦਾ ਹੈ, ਉਹਦੇ ਗੁਣਾਂ ਨੂੰ ਯਾਦ ਕਰਦਾ ਹੈ, ਉਹਦੀ ਵਡਿਆਈ ਨੂੰ ਗਾਉਂਦਾ ਹੈ, ਤੇ ਮਹਾਰਾਜ ਕਹਿੰਦੇ ਉਹਦਾ ਸੁੱਤੇ ਸੁਭਾਅ ਚੰਗੇ ਗੁਣ ਉਹਦੇ ਵਿੱਚ ਆਉਣਗੇ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਪੜ੍ਹਦੇ ਹਾਂ, ਜਿਹੋ ਜਿਹਾ ਲਿਟਰੇਚਰ ਅਸੀਂ ਪੜ੍ਹਾਂਗੇ, ਜਿਹੋ ਜਿਹਾ ਸੁਣਾਂਗੇ, ਉਹ ਸਾਡੇ ਮਨ ਤੇ ਅਸਰ ਕਰਦਾ ਹੈ। ਐਦਾਂ ਭਾਈ ਮਹਾਰਾਜ ਕਹਿੰਦੇ ਮਲ ਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਮਲਕ ਦਾ ਅਰਥ ਹੁੰਦਾ ਹੈ ਫਰਿਸ਼ਤਾ, ਅਲ ਦਾ ਅਰਥ ਹੁੰਦਾ ਹੈ ਮਲ ਕਲ ਮੌਤ, ਮੌਤ ਦਾ ਫਰਿਸ਼ਤਾ ਜਦੋਂ ਆਉਂਦਾ ਹੈ ਨਾ, ਇਹ ਜਿਹੜੀ ਬਾਣੀ ਦੇ ਮੈਂ ਤੁਹਾਡੇ ਨਾਲ ਅਰਥ ਕਰ ਰਿਹਾ, ਇਹ ਬਾਣੀ ਭਗਤ ਫਰੀਦ ਜੀ ਦੀ ਹੈ ਤੇ ਉਹਨਾਂ ਨੇ ਮਨੁੱਖ ਦੀ ਪ੍ਰਥਾ ਇਹ ਦੱਸਿਆ ਹੈ, ਸਾਂਝੀਵਾਲਤਾ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਦੱਸਦੇ ਨੇ ਫਰੀਦਾ ਦਰਿਆ ਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਭਗਤ ਫਰੀਦ ਜੀ ਕਹਿੰਦੇ ਬੰਦਾ ਜਗਤ ਦੇ ਰੰਗ ਤਮਾਸ਼ਿਆਂ ਦੇ ਵਿੱਚ ਮਸਤ ਹੈ। ਕਿਵੇਂ ਮਸਤ ਹੈ? ਜਿਵੇਂ ਇੱਕ ਦਰਿਆ ਦੇ ਕੰਢੇ ਤੇ ਬੈਠਾ ਹੋਇਆ ਬਗਲਾ ਕਲੋਲਾਂ ਕਰਦਾ ਹੈ। ਦਰਿਆ ਦੇ ਕੰਢੇ ਤੇ ਬੈਠਾ ਹੋਇਆ ਬਗਲਾ ਕਲੋਲਾਂ ਕਰਦਾ ਹੈ, ਆਪਣੇ ਜੀਵਨ ਦੀਆਂ ਖੇਡਾਂ ਖੇਡਦਾ ਹੈ, ਵੱਖ-ਵੱਖ ਤਰ੍ਹਾਂ ਦੇ ਨਾਲ ਉਡਾਰੀਆਂ ਮਾਰਦਾ ਹੈ ਤੇ ਉਹਨੂੰ ਕੋਈ ਕਿਸੇ ਗੱਲ ਦੀ ਖਬਰ ਨਹੀਂ ਕਿ ਮੇਰੇ ਨਾਲ ਅਗਲੇ ਪਲ ਵਿੱਚ, ਅਗਲੇ ਘੰਟੇ ਦੇ ਵਿੱਚ, ਮਿੰਟਾਂ ਦੇ ਵਿੱਚ ਮੇਰੇ ਨਾਲ ਹੋਣਾ ਕੀ ਹੈ। ਐਦਾਂ ਹੀ ਬੰਦੇ ਨੂੰ ਹੈ, ਕਿਸੇ ਬੰਦੇ ਨੂੰ ਇਹ ਖਬਰ ਨਹੀਂ ਕਿ ਮੇਰੇ ਨਾਲ ਇੱਕ ਮਿੰਟ ਬਾਅਦ, ਇੱਕ ਸਾਹ ਬਾਅਦ ਹੋਣਾ ਕੀ ਹੈ। ਇਸ ਗੱਲ ਨੂੰ ਬੰਦਾ ਜਾਣਦਾ ਵੀ ਹੈ ਕਿ ਮੈਂ ਇੱਥੋਂ ਦਾ ਵਸਨੀਕ ਨਹੀਂ ਹੈਗਾ ਇਹ ਦੁਨੀਆ ਦਾ, ਪਰ ਫਿਰ ਵੀ ਮਹਾਰਾਜ ਕਹਿੰਦੇ ਮਾੜੇ ਕੰਮ ਕਰਨੋਂ ਨਹੀਂ ਹਟਦਾ, ਫਿਰ ਵੀ ਬੇਈਮਾਨੀਆਂ ਕਰਨੋਂ ਨਹੀਂ ਹਟਦਾ, ਫਿਰ ਵੀ ਕਿਸੇ ਦਾ ਖੂਨ ਚੂਸ ਕੇ ਕਿਸੇ ਦੇ ਘਰ ਦੇ ਵਿੱਚ ਦੁੱਖ ਦੇ ਕੇ ਆਪਦੇ ਘਰੇ ਸੁੱਖ ਲੈ ਕੇ ਆਉਂਦਾ ਹੈ। ਨਾਲੇ ਪਤਾ ਹੈ ਵੀ ਮੈਂ ਇਹ ਦੁਨੀਆ ਤੇ ਨਹੀਂ ਰਹਿਣਾ, ਸਭ ਕੁਝ ਬਣਿਆ ਬਣਾਇਆ ਬੰਦਾ ਛੱਡ ਜਾਂਦਾ ਹੈ। ਜਿੰਨਾ ਬੰਦੇ ਨੇ ਜਿਉਂਦੇ ਜੀ ਵਰਤ ਲਿਆ ਬਸ ਉਹ ਵਰਤ ਲਿਆ, ਬਾਕੀ ਸਭ ਕੁਝ ਖਤਮ ਹੈ। ਫਿਰ ਕੀ ਹੁੰਦਾ ਹੈ? ਕਹਿੰਦੇ ਬੰਦਾ ਐਦਾਂ ਮਸਤ ਹੈ ਜਿਵੇਂ ਬਗਲਾ ਦਰਿਆ ਦੇ ਕੰਢੇ ਤੇ ਮਸਤ ਹੈ।
ਦਰਿਆ ਦੇ ਕੰਢੇ ਤੇ ਬਗਲਾ ਕੇਲਾਂ ਕਰਦਾ ਫਿਰਦਾ ਹੈ, ਮੱਛੀਆਂ ਨੂੰ ਤਾਰ ਲਾਉਂਦਾ ਹੈ, ਤੇ ਮਹਾਰਾਜ ਕਹਿੰਦੇ ਕੋਈ ਯਾਦ ਨਹੀਂ ਉਹਨੂੰ ਵੀ ਮੈਂ ਮਰ ਵੀ ਜਾਣਾ। ਆਪਦੀ ਜ਼ਿੰਦਗੀ ਦੇ ਵਿੱਚ ਪੂਰਾ ਖੁਸ਼ ਹੈ, ਪੂਰਾ ਆਨੰਦ ਲੈ ਰਿਹਾ ਹੈ। ਫਰੀਦਾ ਦਰਿਆਵੈ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਫਰੀਦ ਸਾਹਿਬ ਕਹਿੰਦੇ ਭਾਈ ਕੀ ਹੋਇਆ? ਦਰਿਆ ਦੇ ਕੰਨੇ ਤੇ ਬੈਠੇ ਬੈਠੇ ਬਗਲੇ ਨੂੰ, ਹੰਸ ਵਰਗੇ ਚਿੱਟੇ ਬਗਲੇ ਨੂੰ ਕਲੋਲ ਕਰਦੇ ਨੂੰ ਅਚਨਚੇਤ ਉੱਪਰੋਂ ਬਾਜ ਆ ਪੈਂਦਾ ਹੈ। ਬਾਜ ਉਹਨੂੰ ਚੁੱਕ ਕੇ ਲੈ ਜਾਂਦਾ ਹੈ। ਜਿਵੇਂ ਉਹਨੂੰ ਬਾਜ ਲੈ ਕੇ ਜਾਂਦਾ ਹੈ ਨਾ, ਤੇ ਫਰੀਦ ਸਾਹਿਬ ਕਹਿੰਦੇ ਆਈਂ ਭਾਈ ਬੰਦੇ ਨੂੰ ਅਚਨਚੇਤ ਆਪਦੇ ਕੰਮਾਂ ਕਾਰਾਂ ਦੇ ਵਿੱਚ ਉਲਝੇ ਨੂੰ ਪਤਾ ਨਹੀਂ ਲੱਗਦਾ ਕਿ ਉਹਨੂੰ ਮੌਤ ਦਾ ਬਾਜ ਕਦੋਂ ਆ ਕੇ ਲੈ ਜਾਂਦਾ ਹੈ। ਭਾਵ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਕਹਿੰਦੇ ਜਦੋਂ ਬਾਜ ਆ ਕੇ ਪੈਂਦੇ ਨੇ ਨਾ ਭਾਈ, ਫਿਰ ਜਿੰਨੇ ਬੰਦੇ ਦੇ ਕਲੇਸ਼ ਹੁੰਦੇ ਨੇ, ਦੁਨੀਆ ਦੇ ਨਾਲ ਗੁੱਸੇ ਗਿਲੇ ਹੁੰਦੇ ਨੇ, ਉਹਦੇ ਨਾਲ ਬੋਲਦਾ, ਉਹਦੇ ਨਾਲ ਬੋਲਦਾ ਨਹੀਂ, ਉਹਦੇ ਬੰਨੇ ਵੇਖਣਾ ਹੈ, ਉਹਦੇ ਬੰਨੇ ਵੇਖਣਾ ਨਹੀਂ, ਜਿੰਨੇ ਵੀ ਕਲੇਸ਼ ਹੁੰਦੇ ਨੇ, ਭਗਤ ਫਰੀਦ ਜੀ ਕਹਿੰਦੇ ਫਿਰ ਬੰਦੇ ਦੇ ਸਾਰੇ ਕਲੇਸ਼ ਮਿਟ ਜਾਂਦੇ, ਸਾਰੇ ਵੈਰ ਖਤਮ ਹੋ ਜਾਂਦੇ ਨੇ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜਦੋਂ ਸਾਨੂੰ ਕਲੋਲਾਂ ਕਰਦਿਆਂ ਨੂੰ, ਆਪਣੇ ਕੰਮ ਧੰਦੇ ਕਰਦਿਆਂ ਨੂੰ ਸਭ ਕੁਝ ਭੁੱਲਿਆ ਹੁੰਦਾ ਹੈ, ਮੌਤ ਭੁੱਲੀ ਹੁੰਦੀ ਹੈ, ਤੇ ਫਿਰ ਜਦੋਂ ਐਦਾਂ ਮੌਤ ਦਾ ਬਾਜ ਆ ਕੇ ਪੈਂਦਾ, ਫਿਰ ਜਾਨ ਦੀ ਬਣ ਜਾਂਦੀ ਹੈ। ਜਿਸ ਬੰਦੇ ਤੇ ਪੈਂਦੀ ਹੈ ਫਿਰ ਉਹੀ ਜਾਣਦਾ ਹੈ। ਇਹ ਹਾਲ ਮੌਤ ਦਾ, ਇਹ ਹਾਲ ਜਦੋਂ ਮੌਤ ਆਉਂਦੀ ਹੈ ਮਹਾਰਾਜ ਕਹਿੰਦੇ ਉਦੋਂ ਬੰਦੇ ਦਾ ਹੁੰਦਾ ਭਾਈ। ਫਿਰ ਕੀ ਹੁੰਦਾ, ਜਿਹੜੀਆਂ ਬੰਦੇ ਦੇ ਮਨ 'ਚ ਨਹੀਂ ਨਾ ਹੁੰਦੀਆਂ ਵੀ ਆਹ ਹੋਣੀ ਹੈ, ਉਹ ਹੋ ਜਾਂਦੀਆਂ ਨੇ। ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜਿਹੜੀਆਂ ਗੱਲਾਂ ਬੰਦੇ ਨੂੰ ਕਦੇ ਮਨ ਵਿੱਚ ਚਿੱਤ ਚੇਤੇ ਵੀ ਨਹੀਂ ਨਾ ਹੁੰਦੀਆਂ, ਫਿਰ ਉਹ ਗੱਲਾਂ ਪਲਾਂ ਵਿੱਚ ਦੀ ਬੰਦੇ ਨਾਲ ਹੋ ਜਾਂਦੀਆਂ ਨੇ। ਜਦੋਂ ਮਹਾਰਾਜ ਕਹਿੰਦੇ ਸਵਾਸ ਨਿਕਲ ਜਾਂਦੇ ਨੇ, ਜਦੋਂ ਸਵਾਸ ਚਲੇ ਜਾਂਦੇ ਨੇ। ਐਦਾਂ ਅੱਜ ਸਾਡੇ ਵਿੱਚੋਂ ਮਾਤਾ ਜੀ ਆਪਣਾ ਪਰਿਵਾਰ ਛੱਡ ਕੇ ਗਏ ਨੇ, ਆਪਣੇ ਪੁੱਤ ਪੋਤਿਆਂ ਨੂੰ, ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ, ਪੇਕਿਆਂ ਨੂੰ। ਕਿੰਨੇ ਰਿਸ਼ਤੇ ਹੁੰਦੇ ਆ ਇੱਕ ਮਾਂ ਦੇ। ਮਾਂ ਦੇ ਨਾਲ ਕਿੱਡਾ ਘਰ ਬਣ ਜਾਂਦਾ ਹੈ, ਮਾਂ ਦੇ ਨਾਲ ਕਿੱਡਾ ਪਰਿਵਾਰ ਬਣ ਜਾਂਦਾ ਹੈ। ਪਰ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਹੈ, ਬਹੁ ਗਿਣਤੀ ਲੋਕ ਨੇ ਜਿਹੜੇ ਮਾਂ ਪਿਓ ਦੀ ਕਦਰ ਨਹੀਂ ਕਰਦੇ। ਇੱਕ ਘਰ ਨਹੀਂ, ਕੁੱਲੀ ਤੋਂ ਲੈ ਕੇ ਮਹਿਲਾਂ ਵਾਲਿਆਂ ਤੱਕ ਦੇ ਇਹ ਦੁੱਖ ਨੇ ਕਿ ਬੱਚੇ ਆਪਣੇ ਮਾਪਿਆਂ ਦਾ ਸਤਿਕਾਰ ਨਹੀਂ ਜੇ ਕਰਦੇ, ਬੱਚੇ ਆਪਣੇ ਮਾਂ-ਬਾਪ ਨੂੰ ਦੁੱਖ ਦਿੰਦੇ ਨੇ।
ਇੱਕ ਬੁੱਢੀ ਮਾਂ ਜਿਹਦੇ ਘਰ ਵਾਲੇ ਦੀ ਮੌਤ ਹੋ ਗਈ ਹੈ, ਇੱਕ ਪੁੱਤਰ ਹੈ ਤੇ ਆਪਣੇ ਪੁੱਤ ਨੂੰ ਪਾਲਦੀ ਹੈ। ਇਹ ਸਾਖੀ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਮਾਂ ਦਾ ਸਿਦਕ ਕਿੱਡਾ ਹੁੰਦਾ ਹੈ, ਮਾਂ ਆਪਣੇ ਬੱਚੇ ਲਈ ਕੀ ਕਰ ਸਕਦੀ ਹੈ, ਮਾਂ ਆਪਣੇ ਬੱਚਿਆਂ ਲਈ ਕਿੱਡੀ ਵੱਡੀ ਕੁਰਬਾਨੀ ਦਿੰਦੀ ਹੈ। ਤੇ ਇੱਕ ਬੁੱਢੀ ਮਾਂ ਜਿਹਦੇ ਸਿਰ ਦਾ ਸਾਈਂ ਵੀ ਤੁਰ ਗਿਆ, ਘਰ ਵਾਲਾ ਵੀ ਨਹੀਂ ਹੈ, ਆਪਣੇ ਪੁੱਤ ਦੇ ਨਾਲ ਘਰ ਘਰਾਂ ਦੇ ਵਿੱਚ ਕੰਮਕਾਰ ਕਰਕੇ ਟਾਈਮ ਪਾਸ ਕਰਦੀ ਹੈ, ਮਜ਼ਦੂਰੀ ਕਰਕੇ ਟਾਈਮ ਪਾਸ ਕਰਦੀ ਹੈ। ਤੇ ਇੱਕ ਦਿਨ ਕੀ ਹੁੰਦਾ ਕਿ ਘਰ ਦੇ ਵਿੱਚ ਖਾਣਾ ਵੀ ਬਹੁਤ ਥੋੜਾ ਹੁੰਦਾ ਹੈ ਗਰੀਬੀ ਦੇ ਕਾਰਨ, ਤੇ ਪੁੱਤ ਇੱਕ ਗੱਲ ਦੀ ਲੜੀ ਤੋਰ ਕੇ ਬਹਿ ਜਾਂਦਾ, ਕਹਿੰਦਾ ਮਾਂ ਜੇ ਮੈਂ ਰੋਟੀ ਖਾਣੀ ਹੈ ਨਾ, ਮੈਂ ਦੁੱਧ ਨਾਲ ਰੋਟੀ ਖਾਵਾਂਗਾ, ਮੈਂ ਇਦਾਂ ਰੋਟੀ ਨਹੀਂ ਖਾਂਦਾ ਜੀ, ਮੈਨੂੰ ਦੁੱਧ ਲਿਆ ਕੇ ਦੇ, ਮੈਂ ਦੁੱਧ ਨਾਲ ਰੋਟੀ ਖਾਣੀ ਹੈ। ਤੇ ਮਾਂ ਹੁਣ ਸੋਚੇ ਵੀ ਘਰੇ ਤੇ ਕੁਝ ਹੈ ਨਹੀਂ, ਘਰ ਦੇ ਵਿੱਚ ਗਰੀਬੀ ਅੰਤਾਂ ਦੀ ਹੈ, ਕੋਈ ਰਿਸ਼ਤਾ ਨਹੀਂ ਹੈ ਜਿਹੜਾ ਸਾਥ ਦੇਵੇ, ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜ਼ਿੰਦਗੀ ਦੇ ਦਿਨ ਸੌਖੇ ਕਰ ਦੇਵੇ। ਮਾਂ ਤੇ ਪੁੱਤ ਨੇ, ਮਾਂ ਕਹਿੰਦੀ ਪੁੱਤਰਾ ਕੋਈ ਗੱਲ ਨਹੀਂ, ਮੈਂ ਤਾਂ ਜਿਹੜੇ ਠੇਡੇ ਖਾਣੇ ਆ ਖਾਣੇ ਆ, ਜਿੱਥੇ ਐਨੇ ਸਹੀ ਉੱਥੇ ਇੱਕ ਠੇਡਾ ਹੋਰ ਸਹੀ, ਤੂੰ ਬੈਠ, ਤੂੰ ਦੁੱਧ ਨਾਲ ਹੀ ਰੋਟੀ ਖਾਵੀਂ, ਮੈਂ ਆਪਣੇ ਗੁਆਂਢ ਦੇ ਵਿੱਚ ਦੁਕਾਨ ਤੇ ਜਾਨੀ ਆ, ਉੱਥੋਂ ਤੇਰੇ ਵਾਸਤੇ ਦੁੱਧ ਲੈ ਕੇ ਆਉਣੀ। ਇੱਕ ਬੁੱਢੀ ਮਾਂ ਆਪਣੇ ਪੁੱਤ ਦੇ ਲਈ ਦੁੱਧ ਲੈਣ ਜਾਂਦੀ ਹੈ ਤੇ ਕੋਲ ਪੈਸੇ ਵੀ ਨਹੀਂ ਹੈ। ਦੁਕਾਨ ਵਾਲੇ ਨੂੰ ਜਾ ਕੇ ਕਹਿੰਦੀ ਹੈ, ਵੀਰਾ ਮੇਰਾ ਪੁੱਤ ਅੜੀ ਪੈ ਗਿਆ ਹੈ, ਮੇਰੇ ਪੁੱਤ ਨੇ ਜਿੱਦ ਕਰ ਲਈ ਹੈ, ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਹੈ, ਮੇਰੇ ਪੁੱਤ ਨੂੰ ਰੋਟੀ ਖਾਣ ਵਾਸਤੇ ਦੁੱਧ ਦੇ ਦੇ। ਅੱਜ ਉਹ ਜਿੱਦ ਕਰੀ ਬੈਠਾ, ਕਹਿੰਦਾ ਮੈਂ ਰੋਟੀ ਨਹੀਂ ਖਾਣੀ ਜੇ ਮੈਨੂੰ ਦੁੱਧ ਨਾ ਲਿਆ ਕੇ ਦਿੱਤਾ। ਤੇ ਵੀਰਾ ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਮੇਰਾ ਪੁੱਤ ਭੁੱਖਾ ਬੈਠਾ ਹੈ, ਤੂੰ ਇੰਜ ਕਰ ਮੈਨੂੰ ਦੁੱਧ ਪਾ ਦੇ, ਮੈਂ ਤੈਨੂੰ ਪੈਸੇ ਫੇਰ ਦੇ ਦੇਵਾਂਗੀ, ਅੱਜ ਮੇਰੇ ਪੁੱਤ ਨੂੰ ਦੁੱਧ ਦੇ ਨਾਲ ਰੋਟੀ ਖਾ ਲੈਣ ਦੇ। ਇਹ ਹੈ ਮਾਂ ਦਾ ਪਿਆਰ। ਤੇ ਅੱਜ ਕੋਈ ਦੁੱਧ ਮੰਗਿਆ, ਚਾਹ ਨਹੀਂ ਦਿੰਦਾ, ਪਾਣੀ ਵੀ ਨਹੀਂ ਦਿੰਦਾ, ਤੇ ਮਾਂ ਆਪਣੇ ਬੱਚੇ ਨੂੰ ਐਦਾਂ ਦੁੱਧ ਲਿਆ ਕੇ ਦੁੱਧ ਨਾਲ ਰੋਟੀ ਖਵਾ ਰਹੀ ਹੈ। ਸਮਾਂ ਐਦਾਂ ਹੀ ਢਲਦਾ ਗਿਆ, ਬੱਚਾ ਪੜ੍ਹਦਾ ਸੀ, ਉਹਨੇ ਕਈ ਘਰਾਂ ਦਾ ਕੰਮਕਾਰ ਕਰਕੇ ਬੱਚੇ ਨੂੰ ਪਾਲਿਆ। ਦੁਕਾਨਦਾਰ ਕਹਿੰਦਾ ਦੁੱਧ ਤਾਂ ਲੈ ਜਾ, ਪਰ ਇੱਕ ਗੱਲ ਸੁਣ ਕੇ ਜਾ, ਇਹ ਦੁੱਧ ਭਾਵੇਂ ਤੂੰ ਰੋਜ਼ ਲੈ ਜਾਇਆ ਕਰ, ਸਾਡੇ ਘਰ ਦੇ ਵਿੱਚ ਨਾ ਦੁਪਹਿਰ ਵੇਲੇ ਆ ਕੇ ਘਰ ਦੇ ਭਾਂਡੇ ਮਾਂਜਿਆ ਕਰ, ਸਾਡੇ ਘਰੇ ਕੋਈ ਭਾਂਡੇ ਮਾਂਜਣ ਵਾਲੀ ਨਹੀਂ ਹੈ, ਕੋਈ ਕੰਮ ਕਰਨ ਵਾਲੀ ਨਹੀਂ ਹੈ, ਜਿਹੜੀ ਕੰਮ ਕਰਨ ਵਾਲੀ ਸੀ ਉਹ ਹਟ ਗਈ ਹੈ, ਤੂੰ ਇੰਜ ਕਰਿਆ ਕਰ, ਰੋਜ਼ ਆ ਜਾਇਆ ਕਰ, ਦੁਪਹਿਰ ਵਾਲੇ ਜਿਹੜੇ ਭਾਂਡੇ ਹੁੰਦੇ ਨੇ ਬਸ ਇਕੱਲੇ ਭਾਂਡੇ ਮਾਂਜਿਆ ਕਰ ਤੇ ਦੁੱਧ ਆਪਣੇ ਪੁੱਤ ਲਈ ਰੋਜ਼ ਲੈ ਜਾਇਆ ਕਰ। ਤੇ ਮਾਂ ਕੀ ਕਰਦੀ ਹੈ, ਐਦਾਂ ਬੱਚੇ ਨੂੰ ਡਾਰ ਕਰ ਲੈਂਦੀ ਹੈ, ਬੱਚਾ ਸਰਕਾਰੀ ਨੌਕਰੀ ਤੇ ਵੀ ਲੱਗ ਜਾਂਦਾ ਹੈ।
ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਨੌਕਰੀ ਤੋਂ ਬਾਅਦ ਉੱਦਾਂ ਉਹ ਸ਼ਹਿਰ ਦੇ ਵਿੱਚ ਰਹਿੰਦਾ, ਕਦੇ ਘਰ ਦੇ ਵਿੱਚ ਰਹਿੰਦਾ, ਹੁਣ ਮਾਂ ਕੋਲੇ ਘੱਟ ਰਹਿੰਦਾ ਹੈ। ਵਿਆਹ ਕਰਵਾ ਲਿਆ, ਵਿਆਹ ਕਰਵਾ ਕੇ ਮਾਂ ਦੇ ਨਾਲ ਰਹਿੰਦਾ ਹੈ। ਮਾਂ ਬੜੀ ਖੁਸ਼ ਹੈ, ਮਾਂ ਬੜੀ ਆਨੰਦ ਦੇ ਵਿੱਚ ਹੈ। ਤੇ ਸਾਧ ਸੰਗਤ, ਹੋਇਆ ਕਿ ਇੱਕ ਦਿਨ ਕੋਈ ਸਮਾਂ ਪਾ ਕੇ ਜੌਬ ਦੇ ਵਿੱਚ ਵਾਧਾ ਹੋਇਆ ਤੇ ਸ਼ਹਿਰ ਕੋਠੀ ਮਿਲ ਗਈ, ਕੋਠੀ ਦੇ ਵਿੱਚ ਰਹਿਣ ਲੱਗ ਗਿਆ। ਹੁਣ ਮਾਂ ਇਕੱਲੀ ਪਿੰਡ ਦੇ ਵਿੱਚ ਰਹਿੰਦੀ ਹੈ। ਪੁੱਤ ਵੱਡਾ ਹੋ ਗਿਆ, ਨੌਕਰੀ ਲੱਗ ਗਿਆ, ਵਿਆਹ ਕਰਵਾ ਲਿਆ ਤੇ ਪੁੱਤ ਕਿਸੇ ਸ਼ਹਿਰ ਦੇ ਵਿੱਚ ਕੋਠੀ ਦੇ ਵਿੱਚ ਰਹਿੰਦਾ ਹੈ। ਮਾਂ ਕਦੇ ਜਾਂਦੀ ਹੈ, ਮਿਲ ਆਉਂਦੀ ਹੈ, ਕਦੇ ਜਾਂਦੀ ਹੈ, ਮਿਲ ਆਉਂਦੀ ਹੈ। ਤੇ ਐਦਾਂ ਇੱਕ ਦਿਨ ਪੁੱਤ ਨੇ ਜਿੱਦ ਕਰਕੇ ਆਖਿਆ, ਕਹਿੰਦਾ ਮਾਂ ਤੂੰ ਸਾਡੇ ਕੋਲੇ ਰਹਿ, ਤੂੰ ਸਾਡੇ ਕੋਲੇ ਰਿਹਾ ਕਰ। ਮਾਂ ਨੂੰ ਪਿੰਡੋਂ ਸ਼ਹਿਰ ਲੈ ਆਇਆ। ਤੇ ਹੁਣ ਜਿਹੜੀ ਘਰ ਵਾਲੀ ਸੀ, ਘਰ ਵਾਲੀ ਨਗੋਚਾਂ ਕੱਢਦੀ ਹੈ ਕਿ ਮੈਨੂੰ ਆਂਢੀ ਗੁਆਂਢੀ ਕਹਿੰਦੇ ਨੇ ਕਿ ਤੇਰੀ ਮਾਂ ਸੋਹਣੀ ਨਹੀਂ ਹੈ, ਤੇਰੀ ਮਾਂ ਵਧੀਆ ਕੱਪੜੇ ਨਹੀਂ ਪਾਉਂਦੀ ਹੈ, ਕਿਉਂਕਿ ਉਹ ਪਹਿਲਾਂ ਵਾਲੇ ਜਿੱਦਾਂ ਸਮਾਂ ਸੀ ਉਹ ਆਪਦੇ ਮੁਤਾਬਕ ਕੱਪੜੇ ਪਾਉਂਦੀ ਸੀ। ਤੇ ਐਦਾਂ ਘਰ ਵਾਲੀ ਘਰ ਵਾਲੇ ਨੂੰ ਕਿਹਾ ਕਰੇ, ਇਹ ਆਪਣੀ ਬੇਇੱਜ਼ਤੀ ਕਰਵਾਉਂਦੀ ਹੈ। ਜਦੋਂ ਕੋਈ ਵੱਡਾ ਅਫਸਰ ਆਪਣੇ ਘਰੇ ਆਉਂਦਾ ਤੇ ਆਪਾਂ ਨੂੰ ਵੇਖ ਕੇ ਕੀ ਕਹਿੰਦਾ ਵੀ ਤੁਹਾਡੀ ਮਾਂ ਇਹੋ ਜਿਹੀ ਹੈ, ਕਹਿੰਦੀ ਜਿਵੇਂ ਮਰਜ਼ੀ ਕਰੋ, ਇਹਨੂੰ ਤੁਸੀਂ ਪਿੰਡ ਵਾਲੇ ਘਰ ਛੱਡ ਆਓ। ਦੇ ਆਖੇ ਲੱਗ ਕੇ ਪਿੰਡ ਵਾਲੇ ਘਰ ਛੱਡ ਆਉਂਦਾ। ਉਹਨੂੰ ਕੋਈ ਬਿਮਾਰੀ ਹੁੰਦੀ ਹੈ ਬੱਚੇ ਨੂੰ, ਬਿਮਾਰੀ ਦੇ ਨਾਲ ਕਹਿੰਦੇ ਗੁਰਦੇ ਦੀ ਲੋੜ ਪੈਂਦੀ ਹੈ, ਐਦਾਂ ਕੋਈ ਸਰੀਰ ਦੇ ਅੰਗ ਦੀ ਲੋੜ ਪੈਂਦੀ ਹੈ, ਤੇ ਡਾਕਟਰ ਜਦੋਂ ਉਹ ਅੰਗ ਦੀ ਮੰਗ ਕਰਦੇ ਨੇ, ਉਹ ਅੰਗ ਦੇਣ ਲਈ ਕੋਈ ਵੀ ਰਾਜੀ ਨਹੀਂ ਹੁੰਦਾ। ਘਰ ਵਾਲੀ ਨੂੰ ਪੁੱਛਿਆ, ਮਿੱਤਰਾਂ ਦੋਸਤਾਂ ਨੂੰ ਪੁੱਛਿਆ, ਕੋਈ ਵੀ ਰਾਜੀ ਨਹੀਂ ਆ ਵੀ ਤੂੰ ਮੈਨੂੰ ਆਪਣਾ ਗੁਰਦਾ ਦੇ ਦੇ। ਤੇ ਸਾਧ ਸੰਗਤ ਜੀ, ਉੱਦਾਂ ਤਾਂ ਮਾਂ ਦਾ ਆਉਣਾ ਜਾਣਾ ਘਟ ਚੁੱਕਿਆ ਸੀ, ਪਰ ਫਿਰ ਵੀ ਮਾਂ ਤੱਕ ਜਦੋਂ ਖਬਰ ਪਹੁੰਚੀ ਹੈ, ਜਿਹੜੇ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਵਾਉਣਾ ਸੀ, ਮਾਂ ਉੱਥੇ ਗਈ ਚੋਰੀਓਂ। ਡਾਕਟਰ ਨੂੰ ਜਾ ਕੇ ਕਹਿੰਦੀ ਮੇਰਾ ਨਾਂ ਨਾ ਦੱਸੀ, ਮੇਰਾ ਪਤਾ ਨਾ ਦੱਸੀ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਤੂੰ ਮੇਰੇ ਵਿੱਚੋਂ ਕੱਢ ਲੈ, ਮੇਰੇ ਪੁੱਤ ਦੀ ਦੁਨੀਆ ਨਹੀਂ ਉਜੜਨੀ ਚਾਹੀਦੀ। ਗੱਜ ਕੇ ਆਖੋ ਸਤਨਾਮ। ਮੇਰੇ ਪੁੱਤ ਦੀ ਦੁਨੀਆ ਨਹੀਂ ਉਜੜਨੀ ਚਾਹੀਦੀ। ਮੇਰਾ ਕੀ ਹੈ, ਮੈਂ ਅੱਜ ਨਹੀਂ ਤਾਂ ਕੱਲ੍ਹ ਮਰ ਜਾਣਾ, ਮੈਂ ਸਾਰੀ ਦੁਨੀਆ ਵੇਖ ਲਈ ਹੈ, ਸਭ ਕੁਝ ਵੇਖ ਲਿਆ ਹੈ, ਤੂੰ ਇੰਜ ਕਰ, ਇਹ ਕੰਮ ਮੇਰੇ ਤੋਂ ਲੈ ਤੇ ਪਰ ਮੇਰੇ ਪੁੱਤ ਨੂੰ ਤੇ ਮੇਰੀ ਨੂੰਹ ਨੂੰ ਦੱਸੀ ਨਾ। ਸਾਧ ਸੰਗਤ, ਇਦਾਂ ਹੀ ਹੋਇਆ, ਆਪਰੇਸ਼ਨ ਹੋ ਗਿਆ, ਗੁਰਦਾ ਕੱਢ ਕੇ ਪਾਤਾ, ਮਾਂ ਘਰ ਚਲੀ ਗਈ ਬਿਨਾਂ ਦੱਸੇ। ਤੇ ਘਰ ਵਾਲੀ ਨਾਲੇ ਤੇ ਮੰਜੇ ਤੇ ਪਏ ਦੀ ਸੇਵਾ ਕਰਦੀ ਹੈ, ਨਾਲੇ ਮਾਂ ਦੇ ਖਿਲਾਫ ਭੜਕਾਈ ਜਾਂਦੀ ਹੈ, ਰੋਜ਼ ਇਦਾਂ ਕਰਦੀ ਹੈ। ਬੜਾ ਮਾਂ ਮਾਂ ਤੁਸੀਂ ਕਹਿੰਦੇ ਸੀ, ਮੇਰੀ ਮਾਂ ਮੇਰੀ ਮਾਂ, ਤੇ ਹੁਣ ਤੁਹਾਡਾ ਪਤਾ ਵੀ ਨਹੀਂ ਲੈਣ ਆਈ, ਤੁਹਾਡਾ ਐਡਾ ਆਪਰੇਸ਼ਨ ਹੋਇਆ। ਐਦਾਂ ਰੋਜ਼ ਤਾਨੇ ਮਿਹਣੇ ਦਿੰਦੀ ਹੈ। ਕੁਝ ਸਮਾਂ ਪਾ ਕੇ ਉਹ ਠੀਕ ਹੋ ਜਾਂਦਾ ਹੈ, ਸਾਰਾ ਕੁਝ ਵਧੀਆ ਹੋ ਜਾਂਦਾ ਹੈ। ਫਿਰ ਉਹ ਇੱਕ ਵਾਰੀ ਨਾ ਗੇੜਾ ਮਾਰਨ ਜਾਂਦਾ ਵੀ ਚਲੋ ਪਿੰਡ ਗੇੜਾ ਹੀ ਮਾਰ ਆਈਏ, ਘਰ ਵਾਲੀ ਤੋਂ ਚੋਰੀਓਂ ਜਾਂਦਾ।
ਘਰ ਵਾਲੀ ਤੋਂ ਚੋਰੀਓਂ ਜਦੋਂ ਜਾਂਦਾ, ਗਵਾਂਢ ਦੇ ਵਿੱਚ ਜਾ ਕੇ ਪੁੱਛਦਾ ਹੈ ਕਿ ਘਰ ਦੇ ਵਿੱਚ ਕਿੰਨਾ ਕੂੜਾ ਖਿਲਰਿਆ ਪਿਆ, ਐਦਾਂ ਘਰ ਬੰਦ ਪਿਆ, ਵੀ ਕੀ ਗੱਲ ਹੋ ਗਈ? ਫਿਰ ਪਿੰਡ ਵਾਲੇ ਦੱਸਦੇ ਨੇ, ਕਹਿੰਦੇ ਜਿਹੜੀ ਮਾਂ ਤੇਰੇ ਤੋਂ ਇਹ ਆਸਾਂ ਰੱਖਦੀ ਸੀ ਨਾ ਵੀ ਮੇਰਾ ਪੁੱਤ ਵੱਡਾ ਹੋਊਗਾ, ਮੈਂ ਅਫਸਰ ਵਾਲੀ ਕੁਰਸੀ ਤੇ ਬੈਠਿਆ ਕਰੂੰਗੀ, ਕਹਿੰਦੇ ਉਹਨੇ ਤੇ ਤੇਰੀਆਂ ਆਸਾਂ ਸਾਰੀਆਂ ਪੂਰੀਆਂ ਕੀਤੀਆਂ, ਪਰ ਤੂੰ ਆਪਣੀ ਮਾਂ ਦੇ ਨਾਲ ਨਿਭ ਨਾ ਸਕਿਆ। ਅੱਜ ਤੂੰ ਭਾਵੇਂ ਬੜਾ ਵੱਡਾ ਬਿਜ਼ਨਸਮੈਨ ਹੈ, ਵੱਡੀ ਜੌਬ ਤੇ ਹੈ, ਤੇਰੇ ਕੋਲੇ ਵੱਡਾ ਘਰ ਹੈ, ਵੱਡੀ ਕਾਰ ਹੈ, ਪਰ ਫਿੱਟ ਲਾਹਨਤ ਹੈ ਤੇਰੀ ਜ਼ਿੰਦਗੀ ਤੇ। ਪਿੰਡ ਵਾਲੇ ਕਹਿੰਦੇ ਤੇਰੀ ਮਾਂ ਰੁਲ ਕੇ ਮਰੀ ਹੈ, ਤੈਨੂੰ ਸ਼ਰਮ ਨਾ ਆਈ, ਤੈਨੂੰ ਗੁਰਦਾ ਦਿੱਤਾ ਤੇਰੀ ਮਾਂ ਨੇ, ਤੂੰ ਫੇਰ ਵੀ ਆਪਣੀ ਮਾਂ ਨੂੰ ਪਿੰਡ ਭੇਜਿਆ। ਕਹਿੰਦਾ ਮੈਨੂੰ ਤੇ ਪਤਾ ਨਹੀਂ, ਕਹਿੰਦਾ ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਵੀ ਮੈਨੂੰ ਗੁਰਦਾ ਦੇਣ ਵਾਲੀ ਮੇਰੀ ਮਾਂ ਹੈ। ਜਦੋਂ ਪਤਾ ਲੱਗਿਆ ਨਾ, ਭੁੱਬਾ ਮਾਰ ਮਾਰ ਰੋਇਆ, ਆਪਣੀਆਂ ਗਲਤੀਆਂ ਨੂੰ ਕੋਸਿਆ, ਆਪਣੇ ਘਰ ਵਾਲੀ ਦੀਆਂ ਘਰ ਵਾਲੀ ਦੀਆਂ ਗਲਤੀਆਂ ਨੂੰ ਕੋਸਿਆ ਕਿ ਓਏ ਮਨਾ, ਮੈਂ ਕਦੇ ਸੱਚ ਨੂੰ ਸੁਣਿਆ ਹੀ ਨਹੀਂ, ਮੈਂ ਇੱਕ ਤਰਫਾ ਸੁਣਦਾ ਰਿਹਾ, ਕੱਲੀ ਘਰ ਵਾਲੀ ਦੀਆਂ ਸੁਣਦਾ ਰਿਹਾ, ਕਦੇ ਮਾਂ ਨੂੰ ਪੁੱਛਿਆ ਹੀ ਨਹੀਂ ਵੀ ਇਹ ਗੱਲਾਂ ਸੱਚ ਨੇ ਕਿ ਨਹੀਂ, ਤੇ ਮੈਂ ਸੁਣ ਕੇ ਮਾਂ ਦੇ ਉਲਟ ਚੱਲਦਾ ਰਿਹਾ। ਐਦਾਂ ਭਾਈ ਮਾਂ ਨੇ ਦੇਖੋ, ਪਹਿਲਾਂ ਤਾਂ ਜਨਮ ਦੇ ਕੇ ਕੁਰਬਾਨੀ ਕਰਦੀ ਹੈ ਮਾਂ, ਤੇ ਫਿਰ ਜਦੋਂ ਉਹਨੂੰ ਗੁਰਦੇ ਦੀ ਲੋੜ ਪਈ, ਕੋਈ ਨਹੀਂ ਦੁਨੀਆ ਦਾ ਅੱਗੇ ਆਇਆ। ਜਿਹੜੇ ਬੱਚਿਆਂ ਨੇ, ਜਿਹੜੇ ਘਰ ਵਾਲੀ ਨੇ ਉਹਦੇ ਪੈਸੇ ਤੇ ਐਸ਼ ਕਰਨੀ ਸੀ, ਉਹਨਾਂ ਨੇ ਵੀ ਜਵਾਬ ਦੇਤਾ ਸੀ। ਫਿਰ ਮਾਂ ਕਹਿੰਦੀ ਭਾਈ ਮੈਂ ਦਿੰਦੀ ਆ ਗੁਰਦਾ। ਐਦਾਂ ਮਾਂ ਨੇ ਆਪਣੇ ਪੁੱਤ ਦੀ ਜ਼ਿੰਦਗੀ ਦੁਬਾਰਾ ਬਚਾਈ। ਮਾਵਾਂ ਦੇ ਕਰਜ਼ੇ ਕੋਈ ਦੇ ਨਹੀਂ ਸਕਦਾ। ਮਾਂ ਦੀ ਜਿਹੜੀ ਦਾਤ ਹੈ ਭਾਈ, ਮਾਂ ਬਹੁਤ ਵੱਡੀ, ਰੱਬ ਦਾ ਦੂਜਾ ਨਾਮ ਮਾਂ ਹੈ। ਮਾਵਾਂ ਦੀ ਕਦਰ ਕਰਿਆ ਕਰੋ। ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਨੇ, ਜਿਨ੍ਹਾਂ ਦੇ ਬਾਪੂ ਜਿਉਂਦੇ ਨੇ, ਆਪਣੀ ਸਾਰੀ ਜ਼ਿੰਦਗੀ ਬੱਚਿਆਂ ਨੂੰ ਪਾਲਣ ਲਈ, ਉਹਨਾਂ ਨੂੰ ਸੈੱਟ ਕਰਨ ਲਈ ਲਾ ਦਿੰਦੇ ਨੇ। ਤੇ ਬੱਚਿਆਂ ਦਾ ਫਰਜ਼ ਹੈ ਜਦੋਂ ਬੱਚੇ ਸੈੱਟ ਹੋ ਜਾਂਦੇ ਨੇ, ਉਹ ਆਪਣੇ ਮਾਂ ਪਿਓ ਨੂੰ ਸੈੱਟ ਰੱਖਣ, ਉਹਨਾਂ ਨੂੰ ਪਰੇਸ਼ਾਨੀ ਨਾ ਦੇਣ, ਉਹਨਾਂ ਨੂੰ ਕੋਈ ਤਕਲੀਫ ਨਾ ਦੇਣ। ਸੋ ਅੱਜ ਮਾਤਾ ਜੀ ਸਾਡੇ ਵਿੱਚੋਂ ਚਲੇ ਗਏ ਨੇ, ਪਰਿਵਾਰ ਨੂੰ ਬਹੁਤ ਵੱਡਾ ਦੁੱਖ ਹੋਇਆ। ਮਾਂ ਦੀ ਜਿੰਨੀ ਮਰਜ਼ੀ ਉਮਰ ਹੋਵੇ, ਪਰ ਮਾਂ ਵਰਗਾ ਜਿਹੜਾ ਪਿਆਰ ਹੈ ਉਹ ਕਿਤੋਂ ਹੋਰ ਥੋੜਾ ਮਿਲਦਾ ਹੈ। ਦੁਨੀਆ ਦੇ ਜਿੰਨੇ ਮਰਜ਼ੀ ਰਿਸ਼ਤੇ ਬਣ ਜਾਣ, ਦੁਨੀਆ ਦੇ ਸਾਰੇ ਰਿਸ਼ਤੇ ਮਾਂ ਕਰਕੇ ਚੰਗੇ ਲੱਗਦੇ। ਤੇ ਜਿਨ੍ਹਾਂ ਦੀਆਂ ਮਾਵਾਂ ਤੁਰ ਜਾਂਦੀਆਂ ਨੇ, ਫਿਰ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੈ ਉਹ ਉਹੀ ਜਾਣ ਸਕਦੇ ਨੇ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਦਾਸ Ragi Lakhwinder singh tapa mandi ਤੋਂ ਇਹ ਜਥਾ ਆਪ ਜੀ ਦੀ ਸੇਵਾ ਦੇ ਵਿੱਚ ਪਹੁੰਚਿਆ ਹੈ। ਜਥੇ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਭਾਈ।
ਇਸ ਪ੍ਰੋਗਰਾਮ ਦੀ ਸਾਰੀ ਵੀਡੀਓ ਸਾਡੇ YouTube channel Ragi Lakhwinder Singh tapa mandi wale ਦੇ ਨਾਮ ਤੇ, YouTube channel ਦਾ ਨਾਮ ਹੈ, ਉੱਥੋਂ ਤੁਸੀਂ ਇਹ ਸਾਰੀ ਵੀਡੀਓ ਸੁਣ ਸਕਦੇ ਹੋ, ਦੇਖ ਸਕਦੇ ਹੋ, ਅੱਗੇ ਸ਼ੇਅਰ ਕਰ ਸਕਦੇ ਹੋ, ਕਿਉਂਕਿ ਇਹ ਚੰਗੀਆਂ ਗੱਲਾਂ ਲੋਕਾਂ ਤੱਕ ਪਹੁੰਚਣ ਤੇ ਮਾਂ ਪਿਓ ਦਾ ਸਤਿਕਾਰ ਹੈ ਜਿਹੜਾ ਉਹ ਬਹਾਲ ਹੋਵੇ। ਸੋ ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।